ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਦੁਪਹਿਰ ਦੇ ਤਿੰਨ ਵੱਜ ਚੁੱਕੇ ਨੇ। ਜੋ ਸਵੇਰ ਦਾ ਹਾਲ ਸੀ ਮੌਸਮ ਦਾ, ਬਹੁਤ ਬੁਰਾ ਹਾਲ ਸੀਗਾ। ਘਰੋਂ ਤੁਰੇ ਸੀ ਅਸੀਂ ਸਾਢੇ ਨੌ ਵਜੇ ਤੇ ਸੁਨਾਮ ਤੇ ਸੁਨਾਮ ਮੰਡੀ ਦਾ ਰਸਤਾ ਸੀ ਜਿਹੜਾ ਤਕਰੀਬਨ ਰਾਜੀਏ ਤੋਂ ਸੁਨਾਮ ਦਾ ਰਸਤਾ ਜਿਹੜਾ ਇੱਕ ਘੰਟੇ ਦਾ, ਤਕਰੀਬਨ ਸਾਨੂੰ ਰਾਹ 'ਚ ਦੋ ਘੰਟੇ ਖੜ੍ਹਨਾ ਪਿਆ ਡੇਢ, ਬਹੁਤ ਟਾਈਮ ਲੱਗਿਆ। ਰਾਤ ਸਾਢੇ ਬਾਰਾਂ ਵਜੇ ਵਾਂਗੂ ਆਏ ਹਾਂ ਅਸੀਂ, ਉਹ ਇੱਕ ਵਾਂਗੂ ਹੀ ਵੱਜ ਗਿਆ ਸੀ। ਇੰਨਾ ਭਿੱਜ ਗਏ, ਇੰਨੀ ਜ਼ਿਆਦਾ ਬਾਰਿਸ਼ ਹੋਈ, ਇੰਨੀ ਜ਼ਿਆਦਾ ਬਾਰਿਸ਼ ਹੋਈ ਜਿੰਨੀ ਕਹਿ ਦਿਓ। ਕੱਪੜੇ ਭਿੱਜ ਗਾਹਾਂ ਲੋਈ ਲਾਈ ਲੈ ਕੇ ਆਏ ਸੀ, ਉਹ ਵੀ ਭਿੱਜ ਗਈ। ਕਿਉਂ ਘਰੋਂ ਮੌਸਮ ਖਰਾਬ ਸੀਗਾ, ਤੁਰਨ ਲੱਗਿਆ ਨਹੀਂ ਪਤਾ ਲੱਗ ਗਿਆ ਸੀ ਵੀ ਰਾਹ 'ਚ ਕੋਈ ਨਾ ਕੋਈ ਪ੍ਰੋਬਲਮ ਆਊਗੀ ਮੀਂਹ ਦੀ ਜਾਂ ਹਨੇਰੀ ਦੀ। ਅਤੇ ਹੁਣ ਜਾ ਕੇ ਤਕਰੀਬਨ ਪੌਣੇ ਤਿੰਨ ਵਜੇ ਧੁੱਪ ਨਿਕਲੀ ਹੈ। ਅਤੇ ਇਹ ਤੋਂ ਪਹਿਲਾਂ ਆਪਣੀ ਮੰਡੀ 'ਚ ਹੱਥ ਨਹੀਂ ਪਾਇਆ ਸੀ ਆਪਣੇ, ਮਤਲਬ ਕਿ ਟਰਾਲੀ ਨੂੰ ਕਹਿੰਦੇ ਵੀ ਮੌਸਮ ਦੇ ਹਿਸਾਬ ਨਾਲ ਦੇਖਾਂਗੇ, ਨਹੀਂ ਵੀ ਕੱਲ੍ਹ ਹੋ ਜੂਗਾ। ਅਤੇ ਹੁਣ ਪੱਖਾ ਲਾਉਣ ਲੱਗੇ ਨੇ, ਤੇ ਲਾ ਰਿਹਾ ਰਾਜੂ ਪੱਖਾ। ਅਤੇ ਆਪਾਂ ਗਏ ਸੁਨਾਮ ਆੜ੍ਹਤੀ ਨੇ ਤੇ ਪੇਪਲ ਦੇ ਨੇ ਆੜ੍ਹਤੀ ਇਹ। ਅਤੇ ਹੁਣ ਜਾ ਕੇ ਆਪਣੀ ਜੀਰੀ ਦੀ ਬੋਲੀ ਆਊਗੀ, ਤਕਰੀਬਨ ਸਾਢੇ ਚਾਰ ਵਜੇ ਬੋਲੀ ਦਾ ਟਾਈਮ ਹੈ। ਪਿੱਛੋਂ ਬੋਲੀ ਚੱਲ ਪਈ ਹੈਗੀ, ਪੂਰੇ ਦੋ ਢਾਈ ਘੰਟੇ, ਡੇਢ ਦੋ ਘੰਟਿਆਂ 'ਚ ਬੋਲੀ ਆ ਜੂ, ਪੰਜ ਵਜੇ ਨੂੰ ਬੋਲੀ ਆ ਜੂਗੀ। ਅਤੇ ਤਕਰੀਬਨ ਪੌਣੇ ਤਿੰਨ ਵਜੇ ਦਾ ਟਾਈਮ ਹੋ ਚੁੱਕਿਆ ਹੈਗਾ। ਅਤੇ ਫਿਰ ਦੇਖੋ ਕੀ ਰੇਟ ਲੱਗਦੀ ਹੈ। ਅਤੇ ਪਹਿਲਾਂ ਇਹ ਪਾਲਣੀ ਔਖੀ ਆ ਬਾਈ, ਫਿਰ ਵੇਚਣ ਵੇਲੇ ਇਹ ਪ੍ਰੋਬਲਮ ਆ ਜਾਂਦੀ ਹੈ ਨਾ, ਕੁਦਰਤੀ ਆਫਤ। ਅਤੇ ਕੁਛ ਐਤਕੀ ਪੰਦਰਾਂ ਸੌ ਨੌ ਦਾ ਵੈਸੇ ਹੀ ਮੰਦਾ ਗਾ, ਮੰਦਾ ਹੋਣ ਕਾਰਨ ਰੇਟ ਵੀ ਘੱਟ ਲੱਗ ਰਿਹਾ। ਅਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਮੰਡੀ ਵੱਲ। ਅਤੇ ਮੀਂਹ ਦਾ ਹੁਣ ਥੋੜ੍ਹਾ ਜਿਹਾ ਧੁੱਪ ਨਾਲ ਸੁੱਕਿਆ ਫਰਸ਼ ਤੇ ਉੱਚਾ ਥਾਂ ਗਾ ਮੰਡੀ ਦਾ, ਨਹੀਂ ਬੁਰਾ ਹਾਲ ਹੀ ਹੈ। ਆਓ ਤੁਹਾਨੂੰ ਮੰਡੀ ਦੀ ਇੱਕ ਝਲਕ ਮਰਵਾ ਦਈਏ, ਫੇਰ ਕਰਦੇ ਆਪਾਂ ਗੱਲਾਂ ਬਾਤਾਂ। ਬਹੁਤ ਵੱਡੀ ਮੰਡੀ ਆ ਸੁਨਾਮ ਦੀ, ਇਹ ਸੀ ਵਾਲੀ ਦੂਜੇ ਨੰਬਰ ਦੀ, ਇਹ ਤੀਜੇ ਨੰਬਰ ਦੀ ਮੰਡੀ ਮੰਨੀ ਜਾਂਦੀ ਹੈ। ਸੁਨਾਮ ਦੀ ਮਸ਼ਹੂਰ ਮੰਡੀ ਹੈਗੀ ਪੂਰੀ ਆਪਣੇ ਸਾਰੇ ਸੰਗਰੂਰ ਬਰਨਾਲਾ ਜ਼ਿਲ੍ਹੇ 'ਚ। ਅਤੇ ਉਹ ਪਟਿਆਲੇ ਸਾਈਡ ਤੋਂ ਵੀ ਜੀਰੀ ਆਉਂਦੀ ਹੈ ਇੱਥੇ। ਅਤੇ ਨਾਲ ਮੇਰੇ ਆਇਆ ਦਵਿੰਦਰ ਜੋਤ ਅਤੇ ਸੇਵਕ। ਬਹੁਤ ਜ਼ਿਆਦਾ ਕਬੂਤਰ ਨੇ, ਤੁਹਾਨੂੰ ਕਬੂਤਰ ਦਿਖਾ ਦਈਏ, ਚੀਨੇ ਗੋਲੇ ਨਾਲ ਹੀ ਰਲੇ ਫਿਰਦੇ ਦੇਖੋ ਕਿਵੇਂ ਡਾਰਾਂ ਨੇ। ਹੁਣ ਤਾਂ ਉੱਡ ਗਏ ਇੱਥੇ, ਪਹਿਲਾਂ ਜਦੋਂ ਮੀਂਹ ਹਟਿਆ ਬਾਹਲੇ ਕਬੂਤਰ ਆਏ ਸੀ। ਚੀਨੇ ਗੋਲੇ ਵਿੱਚ ਹੀ ਰਲੇ ਫਿਰਦੇ ਨੇ ਇੱਥੇ ਬਾਈ। ਤੇ ਆਪਣੀ ਢੇਰੀ ਨੂੰ ਲੱਗ ਰਿਹਾ ਪੱਖਾ ਇਸ ਟਾਈਮ, ਪੱਖਾ ਲੱਗ ਰਿਹਾ ਆਪਣੀ ਢੇਰੀ ਨੂੰ। ਕਾਕਨ ਹੋਰੀ ਪੱਖਾ ਲਾ ਰਹੇ ਨੇ। ਸਾਡੇ ਪਿੰਡ 'ਚ ਬਾਈ ਭਈਆਂ ਨੂੰ ਕਾਕਨ ਵੀ ਕਹਿ ਜਾਂਦੇ ਨੇ, ਕਾਕਨੇ ਮਕਨੇ ਹੋਰੀ ਕਹਿ ਜਾਂਦੇ ਨੇ ਇਹਨਾਂ ਨੂੰ। ਤੇ ਪੱਖਾ ਲੱਗ ਰਿਹਾ ਇਸ ਟਾਈਮ।
ਤੇ ਤਕਰੀਬਨ ਸਾਢੇ ਚਾਰ ਪੰਜ ਵਜੇ ਨੂੰ ਬੋਲੀ ਆਜੂ। ਹਨੇਰਾ ਹੋ ਸਾਨੂੰ ਵੀ ਜਾਂਦਿਆਂ ਨੂੰ ਪਿੰਡ ਸੱਤ ਸਾਢੇ ਸੱਤ ਅੱਠ ਵੱਜ ਜਾਣਗੇ ਪਿੰਡ ਜਾਂਦਿਆਂ ਨੂੰ। ਚਲੋ ਅੱਜ ਜੋਖ ਜਿਹੀ ਸੰਦਾਂ ਦੀ ਰਹਿਣਾ ਨਾ ਪਵੇ ਉਰੇ ਕਿਤੇ, ਪਰਮਾਤਮਾ ਨੇ ਸੁਣੀ ਆ, ਹੁਣ ਜੋਖ ਜੇ ਪਰਾ ਕੰਮ ਨਿਬੜੂਗਾ। ਤੇ ਪੱਖਾ ਤਕਰੀਬਨ ਇਹ ਅੱਧੇ ਘੰਟੇ ਚ ਲਾ ਦੇਣਗੇ ਸਾਰੀ ਨੂੰ, ਪੰਦਰਾਂ ਕੁ ਮਿੰਟ ਹੋਏ ਨੇ, ਪੰਦਰਾਂ ਕੁ ਹੋਰ ਲਾਉਣਗੇ ਤੇ ਕੰਮ ਨਿਬੜੂਗਾ। ਤੇ ਸੇਵਕ ਮਾਰ ਰਿਹਾ ਮਾਂਜਾ ਨਾਲ ਹੁੰਦੇ, ਤੇ ਬਹੁਤ ਬੰਦਾ ਵਧੀਆ ਸੇਵਕ ਵੀ ਵਿਚਾਰਾ ਜਦੋਂ ਆ ਜਾਣਾ ਇਮਾਨਦਾਰੀ ਨਾਲ ਕੰਮ ਕਰਾਉਂਦਾ ਨਾਲ। ਤੇ ਉੱਧਰ ਸੈਂਸੀ ਲੜ ਰਹੇ ਨੇ, ਸੈਂਸੀਆਂ ਬਹੁਤ ਲੜਦੀਆਂ ਨੇ ਆਪ 'ਚ ਇੱਥੇ ਬਈ ਮੰਡੀ 'ਚ। ਤੀਜੀ ਚੌਥੀ ਵਾਰ ਲੜਾਈ ਚੱਲ ਪਈ ਇਹਨਾਂ ਦੀ ਆਪ 'ਚ, ਪੂਰੇ ਜ਼ੋਰਾਂ ਦੀ ਲੜਾਈ ਕਰਦੀਆਂ ਨੇ, ਕਿਚ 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 ਕੰਮ ਵਾਂਗੂ ਚੱਲੀ ਜਾਂਦਾ ਉਹਨਾਂ ਦਾ ਕੰਮ। ਤੇ ਚਾਹ ਵਾਲਾ ਹੋਟਲ ਇੱਥੇ ਨੇੜੇ। ਕਿਉਂ ਜੋਤ, ਕਿਵੇਂ ਗੱਲਬਾਤ, ਠੰਡ ਤਾਂ ਨਹੀਂ ਲੱਗ ਰਹੀ?
ਨਾ ਨਾ ਲੋਟ ਆ, ਧੁੱਪ ਨਿਕਲੇ ਹੁਣ ਤਾਂ।
ਹੁਣ ਤਾਂ ਵਧੀਆ ਧੁੱਪ, ਉਹ ਲੋਈ ਧੁੱਪੇ ਪਾ ਕੇ ਆਇਆ ਹੁਣ ਮੈਂ। ਤੇ ਚਲੋ ਹੋ ਜਾਊਗੀ ਸੱਠ ਮਣੇ ਦੀ।
ਦੇਖੋ। ਹੋ ਨਹੀਂ ਸਕਦੀ ਯਾਰ।
ਹੈਂ
ਹੂੰ। ਬੋਲੀ ਬਾਲੀ ਦਾ ਨਹੀਂ ਕੁਛ ਪਤਾ ਲੱਗਦਾ ਕਿੱਧਰੋਂ ਹੁੰਦੀ ਆ।
ਬੋਲੀ ਆਊਗੀ ਪੁੱਤ, ਬੋਲੀ ਇੱਧਰ ਇੱਧਰ ਚੱਲੀ ਆ, ਇੱਧਰੋਂ ਚੱਲੀ ਹੋਈ ਆ।
ਲੱਗ ਉਹ ਉਧਰੋਂ ਜੇ ਬੋਲਣ ਜੇ ਲੱਗ ਜਾਂਦੇ। ਐ ਬੋਲਦੇ ਨੇ ਉਧਰ।
ਹਾਂ ਹਾਂ ਚੱਲੀ ਜਾਂਦਾ ਕੰਮ, ਬੋਲੀ ਚੱਲੀ ਜਾਂਦੀ ਹੈ। ਤੇ ਅੱਗੇ ਤੁਹਾਨੂੰ ਮਿਲਦੇ ਆ, ਦੱਸਦੇ ਆ ਬਾਈ ਕੀ ਰੇਟ ਲੱਗੀ ਆਪਣੀ, ਕੀ ਗੱਲਬਾਤ ਹੈ, ਬਣੇ ਰਹੋ ਬਲੌਗ ਨਾਲ। ਕਬੂਤਰ ਹਜ਼ਾਰੀ ਕਬੂਤਰ ਬੈਠਾ, ਹਜ਼ਾਰੀ। ਦੇਖੋ ਕਬੂਤਰ, ਦੇਖੋ ਦੇਖੋ ਅਨਾਜ ਮੰਡੀ 'ਚ ਸਭ ਤੋਂ ਵੱਧ ਕਬੂਤਰ ਮਿਲੂ ਤੁਹਾਨੂੰ ਸੁਨਾਮ ਦੀ ਚ। ਦੇਖੋ ਦੇਖੋ ਜੀ ਕਿਵੇਂ ਡਾਰਾਂ ਉੱਡਦੀਆਂ ਨੇ। ਤੇ ਪੱਖਾ ਲੱਗ ਗਿਆ ਆਪਣੀ ਢੇਰੀ ਨੂੰ। ਆਹ ਜਿਹੜਾ ਕੱਢਣ ਰਹਿ ਗਿਆ ਮਗਰ ਕੱਢਿਆ ਫੂਸ, ਇਹ ਵੀ ਸਾਫ਼ ਕਰਨੇ, ਇਹਦੇ ਜਾਲੀ ਪਾਟੀ ਹੋਈ ਹੈ, ਦਾਣੇ ਬਾਹਲਾ ਮਾਰਦਾ ਸੀ। ਮੈਂ ਕਿਹਾ ਭਾਈ ਦੂਰੀ ਵਾਰ ਕੱਢੋ ਇਹਨੂੰ। ਇੱਥੇ ਸ਼ਹਿਰ ਦੀ ਮੰਡੀ 'ਚ ਹੀ ਫਾਇਦਾ ਜੀ, ਤੁਹਾਡਾ ਸਾਰਾ ਸਾਫ਼ ਕਰਕੇ ਦੇਣਗੇ ਦਾਣਾ ਦਾਣਾ। ਪਿੰਡ 'ਚ ਜਿਹੜੀ ਮੰਡੀ 'ਚ ਲੇਬਰ ਹੁੰਦੀ ਆ ਉਹ ਤਾਂ ਇਕੱਲਾ ਬਸ ਮਾਂਜੇ ਮੂੰਜੇ ਵਾਲਾ ਕੁਛ ਨਹੀਂ ਕਰਦੇ ਸਾਫ਼, ਇਹ ਦਾਣਾ ਦਾਣਾ ਸਾਫ਼ ਕਰਕੇ ਵਿੱਚ ਪਾਉਣਗੇ ਢੇਰੀ ਦੇ, ਇੰਚ ਵੀ ਨਹੀਂ ਛੱਡਦੇ। ਨਾਲੇ ਉਹਨੂੰ ਕਹੀ ਜਾਂਦਾ ਵੀ ਸਾਰਾ ਵਿੱਚ ਪਾ ਇਹਦੇ, ਸਾਰਾ ਸਾਫ਼ ਕਰਾ ਕੇ ਪਾਉਣਗੇ ਵਿੱਚ। ਹਾਂਜੀ, ਤੇ ਜੋ ਟਾਈਮ ਹੋ ਚੁੱਕਿਆ ਤਕਰੀਬਨ ਚਾਰ ਦਾ ਹੋਇਆ ਪਿਆ ਟਾਈਮ, ਅਜੇ ਤੱਕ ਬੋਲੀ ਨਹੀਂ ਆਈ ਜੀ। ਜਦੋਂ ਬੋਲੀ ਆ ਗਈ ਤੇ ਆਪਣੀ ਤੇ ਜੋਖਣ ਤੇ ਇਹੀ ਢੇਰੀ ਆਪਣੇ ਆੜ੍ਹਤੀਆਂ ਨੇ, ਤੇ ਅੱਧੇ ਘੰਟੇ ਜੋਖ ਕੇ ਤੋਰ ਦੇਣਗੇ। ਤਕਰੀਬਨ ਸਾਨੂੰ ਦਸ ਗਿਆਰਾਂ ਵੱਜ ਜਾਣਗੇ ਇੱਥੇ ਹੀ ਮੈਨੂੰ ਲੱਗਦਾ ਜਾਂਦਿਆਂ ਨੂੰ ਪਿੰਡ, ਕਿਉਂ ਜੇ ਉਰੋਂ ਅੱਠ ਵਜੇ ਤੁਰੇ ਤਾਂ ਵੀ ਰਾਹ 'ਚ ਡੇਢ ਪੌਣੇ ਦੋ ਘੰਟੇ ਲੱਗ ਜਾਂਦੇ ਨੇ। ਫਿਰ ਮਾੜਾ ਮੋਟਾ ਖਾਣ ਨੂੰ ਵੀ ਜਵਾਕ ਭਾਲੂਗਾ, ਸਵੇਰ ਦਾ ਫਿਰਦਾ ਦਵਿੰਦਰ ਨਾਲ, ਤੇ ਇਹਨਾਂ ਨੂੰ ਨਾਲ ਮਾੜਾ ਮੋਟਾ ਰਾਹ 'ਚ ਖਵਾ ਦਾਂਗੇ ਕਿਸੇ ਦੁਕਾਨ ਤੋਂ ਕੁਛ ਜਿਹੜਾ ਵੀ ਖਾਣਾ ਹੋਊ ਇਹਨਾਂ ਨੇ। ਸਵੇਰੇ ਮੈਨੂੰ ਕਹਿੰਦਾ ਡੈਡੀ ਚਿੱਲੀ ਪਨੀਰ ਖਵਾਈ ਮੈਨੂੰ, ਮੈਂ ਕਿਹਾ ਚਿੱਲੀ ਪਨੀਰ ਖਵਾ ਦਾਂਗੇ ਭਾਈ। ਤੇ ਚਲੋ ਬੋਲੀ ਆ ਜੂ, ਫਿਰ ਜੋਕ ਕੇ ਚੱਲਦੇ ਘਰਾਂ ਨੂੰ ਵੀ। ਮਿਲਦੇ ਅੱਗੇ ਤੁਹਾਨੂੰ, ਬਣੇ ਰਹੋ। ਬੋਲੀ ਦਿਖਾਵਾਂਗੇ ਤੁਹਾਨੂੰ ਕੀ ਰੇਟ ਲੱਗਦੀ ਆਪਣੀ ਫਸਲ।
ਹਾਂ,
ਕੀ ਇਹ 'ਚ
ਬਰਗਰ, ਜਲੇਬੀਆਂ ਖਾਣੇ, ਜਲੇਬੀਆਂ ਖਾ ਜਲੇਬੀਆਂ ਖਾਣੇ, ਜਲੇਬੀਆਂ ਖਾ ਉਹ ਬਾਤ ਕਰਾਂ ਜਲੇਬੀਆਂ
ਹੈਂ ਜਲੇਬੀਆਂ ਵੀ ਲਿਆਏ? ਠੀਕ ਇਹ 'ਚ ਬਰਗਰ ਆ, ਸੇਬ ਕਿ ਲਿਆ ਜਲੇਬੀਆਂ? ਲੈ ਭਾਈ ਪਾਰਟੀ ਹੋ ਗਈ ਤੁਹਾਨੂੰ, ਰਾਤ ਖਾ ਲਿਓ ਖਾਣਾ ਹੋਇਆ।
ਕੰਮੇ ਪਾਰਟੀ
ਆਹ ਪਾਰਟੀ ਹੋ ਗਈ ਕਿ ਹੋਰ ਪਾਉਂਗੇ?
ਨਾ, ਮੈਂ ਕਿਹਾ ਕਿਤੇ ਬੋਲੀ ਆ ਗਈ ਤਾਂ ਕਹਿਣਾ ਕਿ
ਬੋਲੀ ਤਾਂ ਆਊਗੀ ਅਜੇ।
ਆਊਗੀ ਤਾਂ ਹੈਗੀ ਅੱਜ।
ਇਕਾਨਵੇਂ ਨੰਬਰ ਤੇ ਆ। ਬੋਲੀ ਦਿਖਾਉਣਾ ਤੁਹਾਨੂੰ ਜੀ। ਬਹੁਤ ਮੰਦਾ ਜੀ, ਬੜਾ ਮੰਦਾ ਜੀ ਅੱਜ। ਚੌਵੀ ਸੌ ਲੱਗਿਆ ਢੇਰੀ ਦਾ ਹਜੇ ਤੱਕ ਜੀ, ਚੌਵੀ ਸੌ ਨੱਬੇ ਨੂੰ ਲੱਗ ਆ ਗਏ ਨੇ ਬਾਈ ਨੇੜੇ ਬੋਲੀ ਵਾਲੇ ਆਪਣੀ ਢੇਰੀ ਦੇ। ਦੇਖ ਲੈ,
ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਅਠਾਈ ਸੌ ਪਚਵੰਜਾ ਜੀ, ਅਠਾਈ ਸੌ
ਅਠਾਈ ਸੌ ਪਚਵੰਜਾ ਲੱਗਿਆ ਬਾਈ ਦੇ, ਹੁਣ ਆਪਣੀ ਢੇਰੀ ਤੇ ਆ ਗਏ ਜੀ। ਦੇਖੋ ਆਪਣੀ ਢੇਰੀ ਤੇ ਕੀ ਰੇਟ ਲੱਗਦਾ ਬਾਈ, ਦੇਖਦੇ ਹੁਣ ਕੀ ਰੇਟ ਲੱਗਦਾ ਆਪਣੀ ਢੇਰੀ ਤੇ। ਵਾਹਿਗੁਰੂ ਕਿਰਪਾ ਹੋਊ ਮਹਾਰਾਜ ਦੀ। ਸਿਰਾ ਬਾਈ ਜਮਾ ਜਮਾ ਚੋਟੀ ਦੀ ਜੀਰੀ ਆ। ਦੇਖਾਂ ਬਾਈ ਯਾਰ ਤੂੰ ਤਾਂ ਰੇਟ ਲਾਉਣਾ ਯਾਰ, ਦੇਖ ਸੋਨੇ ਦੀ ਸੇਠ।